ਦੁੱਖਾਂ ਦਾ ਪਹਾੜ ਉਸ ਵੇਲੇ ਇੱਕ ਗਰੀਬ ਪਰਿਵਾਰ ਤੇ ਟੁੱਟ ਪਿਆ ਜਦੋਂ ਘਰ ਦੀ ਛੱਤ ਡਿੱਗ ਗਈ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ ਮੁਕਤਸਰ ਸਾਹਿਬ ਦੀਆਂ, ਜਿੱਥੇ ਘਰ ਦੀ ਛੱਤ ਡਿੱਗਣ ਕਾਰਨ ਇੱਕ ਗਰੀਬ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਜਿੱਥੇ ਪੂਰੇ Punjab ਦੇ ਵਿੱਚ ਹਰ ਪਾਸੇ ਮੀਂਹ ਪੈ ਰਿਹਾ ਹੈ, ਹੜ੍ਹ ਆ ਰਹੇ ਹਨ, ਉੱਥੇ ਹੀ ਇੱਕ ਅਜਿਹੀ ਤਸਵੀਰ ਸਾਹਮਣੇ ਆਉਂਦੀ ਹੈ ਜਿੱਥੇ ਪੂਰੇ ਪਰਿਵਾਰ ਦੇ ਉੱਤੇ ਘਰ ਦੀ ਛੱਤ ਹੀ ਨਹੀਂ ਰਹਿੰਦੀ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਜਿੱਥੇ ਭਾਰੀ ਮੀਂਹ ਪੈਣ ਦੇ ਕਾਰਨ ਘਰ ਦੀ ਛੱਤ ਡਿੱਗ ਜਾਂਦੀ। ਪਰ ਗਨੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਤਾਂ ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੰਗਲ ਦੀ ਇਹ ਖਬਰ ਹੈ, ਜਿੱਥੇ ਘਰ ਦੀ ਛੱਤ ਡਿੱਗ ਜਾਂਦੀ ਹੈ ਪਰ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਤਾਂ ਦੱਸ ਦਈਏ ਕਿ ਇਹ ਘਰ ਛੱਬੀ ਸਾਲ ਪੁਰਾਣਾ ਹੈ। ਜਦੋਂ ਬਾਦਲ ਦੀ ਸਰਕਾਰ ਸੀ, ਬਾਦਲ ਸਰਕਾਰ ਦੇ ਵੇਲੇ ਪੰਜ ਪੰਜ ਮਰਲਿਆਂ ਦੇ ਪਲਾਟ ਬਣਵਾਏ ਗਏ ਸਨ, ਬਾਦਲ ਸਰਕਾਰ ਦੇ ਵੱਲੋਂ ਬਣਵਾਏ ਗਏ ਸਨ, ਜੋ ਕਿ ਬੁਰੀ ਤਰ੍ਹਾਂ ਇਸ ਵੇਲੇ ਖਰਾਬ ਹੋ ਚੁੱਕੇ ਸਨ। ਤੇ ਬੀਤੀ ਰਾਤ ਹੀ ਸਤਨਾਮ ਸਿੰਘ ਦੇ ਘਰ ਦੀ ਛੱਤ ਅਚਾਨਕ ਡਿੱਗ ਜਾਂਦੀ ਹੈ, ਜਿਸ ਨਾਲ ਪੂਰੇ ਪਰਿਵਾਰ ਨੇ ਹੀ ਬਹੁਤ ਹੀ ਆਪਣੀ ਮੁਸ਼ਕਿਲ ਦੇ ਨਾਲ ਜਾਨ ਬਚਾਈ। ਗਰੀਬ ਪਰਿਵਾਰਾਂ ਨੇ ਸਰਕਾਰ ਕੋਲੋਂ ਮਾਲੀ ਸਹਾਇਤਾ ਦੀ ਮੰਗ ਕੀਤੀ ਹੈ ਤਾਂ ਜੋ ਉਹ ਆਪਣਾ ਘਰ ਦੁਬਾਰਾ ਬਣਾ ਸਕਣ ਤਾਂ ਮੁੜ ਵਸੇਰਾ ਕਰ ਸਕਣ। ਤਾਂ ਦੱਸ ਦਈਏ ਕਿ ਇਹ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਪਿੰਡ ਵੰਗਲ ਦੀ ਹੈ, ਜਿੱਥੇ ਉਸ ਵੇਲੇ ਹੜਕੰਪ ਮਚ ਜਾਂਦਾ ਹੈ ਜਦੋਂ ਗਰੀਬ ਪਰਿਵਾਰ ਸਤਨਾਮ ਸਿੰਘ ਦੇ ਘਰ ਦੀ ਛੱਤ ਅਚਾਨਕ ਡਿੱਗ ਜਾਂਦੀ ਹੈ। ਘਰ ਦੇ ਵਿੱਚ ਪਿਆ ਸਾਰਾ ਦਾ ਸਾਰਾ ਸਮਾਨ ਜੋ ਹੈ ਮਲਬੇ ਹੇਠ ਆ ਜਾਂਦਾ ਹੈ, ਜਿਸ ਕਾਰਨ ਉਹਨਾਂ ਦਾ ਕਾਫੀ ਜ਼ਿਆਦਾ ਮਾਲੀ ਨੁਕਸਾਨ ਹੁੰਦਾ ਹੈ। ਪਰ ਖੁਸ਼ਕਿਸਮਤੀ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ, ਕੋਈ ਵੀ ਪਰਿਵਾਰ ਦਾ ਮੈਂਬਰ ਜ਼ਖਮੀ ਨਹੀਂ ਹੋਇਆ ਹੈ। ਤਾਂ ਦੱਸ ਦਈਏ ਕਿ ਜਾਣਕਾਰੀ ਜੋ ਮਿਲੀ ਹੈ ਉਸ ਅਨੁਸਾਰ ਜਦੋਂ ਬਾਦਲ ਸ- ਸਰਕਾਰ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ ਬੇਘਰ ਪਰਿਵਾਰਾਂ ਲਈ ਪੰਜ ਪੰਜ ਮਰਲਿਆਂ ਦੇ ਪਲਾਟ ਵਿੱਚ ਉਹਨਾਂ ਦੇ ਲਈ ਜੋ ਹੈ ਘਰ ਬਣਵਾਏ ਗਏ ਸਨ ਤੇ ਇਸ ਕਲੋਨੀ ਦੇ ਵਿੱਚ ਕੁੱਲ ਸੋਲਾਂ ਘਰ ਬਣਵਾਏ ਗਏ ਸਨ। ਪਰ ਛੱਬੀ ਸਾਲ ਦੇ ਲੰਮੇ ਸਮੇਂ ਬਾਅਦ ਹੁਣ ਇਹਨਾਂ ਦੀ ਹਾਲਤ ਖਸਤਾ ਹੋ ਚੁੱਕੀ ਹੈ, ਜਿਸ ਕਾਰਨ ਪਿਛਲੇ ਦਿਨਾਂ ਤੋਂ ਕਾਫੀ ਜ਼ਿਆਦਾ ਜੋ ਮੀਂਹ ਪੈ ਰਿਹਾ ਹੈ ਉਸ ਕਾਰਨ ਇਹਨਾਂ ਦੀ ਛੱਤਾਂ ਕਮਜ਼ੋਰ ਹੋ ਗਈਆਂ, ਜਿਸ ਕਾਰਨ ਇਹ ਅਚਾਨਕ ਛੱਤ ਡਿੱਗ ਗਈ ਉਹਨਾਂ ਦੇ ਘਰ ਦੀ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਉਹਨਾਂ ਦੇ ਘਰ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਇਹ ਛੱਤ ਡਿੱਗੀ ਪਈ ਹੈ। ਅੱਗੋਂ ਇਸ ਮਾਮਲੇ ਤੇ ਪਰਿਵਾਰ ਦਾ ਕੀ ਕੁਝ ਕਹਿਣਾ ਹੈ, ਤੁਸੀਂ ਸੁਣ ਸਕਦੇ ਹੋ।
ਘਟਨਾ ਜੀ ਬਾਰਿਸ਼ ਪੈਂਦੀ ਸੀ, ਰਾਤ ਨੂੰ ਮਕਾਨ ਡਿੱਗ ਪਿਆ। ਇਹ ਬਣੀਆਂ ਸਤਾਨਵੇਂ ਅਠਾਨਵੇਂ ਚ ਬਣੀਆਂ ਸੀ, ਨੜਿਨਵੇਂ ਸਾਨੂੰ ਮਿਲੀਆਂ ਸੀ ਜੀ ਇਹ ਸਾਨੂੰ।
ਕਿਸ ਦੇ ਵੱਲੋਂ ਬਣਾਈਆਂ ਗਈਆਂ ਸੀ?
ਤੇ ਇਹ ਜੀ ਉਦੋਂ ਆਪਣੇ ਮੁੱਖ ਮੰਤਰੀ ਧੰਨ ਸਿੰਘ ਬਰਾੜ ਸੀ ਆਪਣੇ ਦੂਜਾ ਵੀ ਉਦੋਂ ਮੁੱਖ ਮੰਤਰੀ ਇਹ ਸੀ ਆ। ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਆਦਮੀ ਸੀ ਜਦੋਂ ਦੂਜਾ ਵੀ ਸਰਕਾਰ ਬਦਲ ਚੁੱਕੀ ਸੀ, ਜਦੋਂ ਲਾਟ ਹੋਈਆਂ ਨੜਿਨਵੇਂ 'ਚ ਜੀ। ਇਹ ਇਸ ਤਰ੍ਹਾਂ ਜੀ ਦੂਜਾ ਵੀ ਆਪਦਾ ਮਾੜਾ ਮੋਟ ਅਸੀਂ ਕਰਦੇ ਰਹੇ, ਇਹਦੀ ਰਿਪੇਅਰ ਪੂਰ ਪਲਾਸਟਰ ਹੈ, ਕੋਈ ਛੱਤ ਤੋਂ ਡਿੱਗ ਲੋਟ ਡਿੱਗਦਾ ਸੀਗਾ ਜਾਂ ਕੁਛ ਵੀ ਡਿੱਗਦਾ ਸੀਗਾ ਉੱਤੋਂ ਸਾਰਾ ਕੁਛ ਉਹ ਕਰਦੇ ਰਹੇ ਮਾੜਾ ਮੋਟ। ਮੁੜ ਕੇ ਦੂਜਾ ਵੀ ਹੁਣ ਪ੍ਰਸ਼ਾਸਨ ਕੋਲੇ ਦੋ ਤਿੰਨ ਵਾਰੀ ਅਸੀਂ ਲਿਖ ਕੇ ਵੀ ਦਿੱਤਾ ਇਹਨਾਂ ਨੂੰ ਸਾਰਿਆਂ ਨੂੰ, ਪਰ ਸਾਡੇ ਕੋਲ ਕਿਸੇ ਨੇ ਨਹੀਂ ਸਾਡੀ ਗੱਲ ਸੁਣੀ ਜੀ। ਹੁਣ ਤੇ ਹੁਣ ਕਰਦੇ ਜੀ ਇਹ ਸਾਨੂੰ ਜੀ ਛੱਤ ਛੁੱਤ ਪਾਉਣ ਨੂੰ ਖਰਚਾ ਪੱਠਾ, ਜੋ ਸਮਾਨ ਟੁੱਟਿਆ ਵੀ ਜਾਂ ਮਾੜਾ ਮੋਟ ਵੀ ਉਹ ਕਰਦੇ ਨੇ ਪ੍ਰਸ਼ਾਸਨ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਮਾਲੀ ਸਹਾਇਤਾ।
ਹਾਂ, ਮਾਲੀ ਸਹਾਇਤਾ ਦਿੱਤੀ ਜਾਵੇ। ਹੋਰ ਜੀ ਅਸੀਂ ਕੀ ਮੰਗਣਾ, ਇਹ ਮਕਾਨ ਵਾਸਤੇ ਮੰਗਣਾ ਰਹਿਣਾ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ ਤੇ ਪਿੰਡ ਵੰਗਲ ਹੈ ਜੀ, ਸ੍ਰੀ ਮੁਕਤਸਰ ਸਾਹਿਬ।
ਕੀ ਘਟਨਾ ਕੀ ਹੋਈ ਰਾਤ?
ਘਟਨਾ ਕੀ ਹੋਈ ਹੈ?
ਘਟਨਾ ਕੀ ਰਾਤ ਕੁਦਰਤੀ ਆਫਤ ਆਈ ਸੀਗੀ, ਯਾਨੀ ਕਿ ਛੱਤ ਡਿੱਗ ਚੁੱਕੀ ਹੈ ਜੀ ਘਰ ਦੀ।
ਹੂੰ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਕਰੀਬਨ ਤਕਰੀਬਨ ਵਾਹਵਾ ਹੋਇਆ ਜੀ, ਵੀਹ ਪੱਚੀ ਹਜ਼ਾਰ ਦਾ ਹੋ ਹੀ ਗਿਆ ਜੀ।
ਕੋਈ ਸੱਟ ਫੇਟ ਤਾਂ ਨਹੀਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਤ ਰਹੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਇਹ ਦੋ ਢਾਈ ਵਜੇ ਦੀ ਹੋ ਗਈ।
ਦੋ ਢਾਈ ਵਜੇ ਦੀ। ਕਿੰਨਾ ਚਿਰ ਹੋਊਗਾ ਇਹ ਇਸ ਜਗ੍ਹਾ ਤੇ ਤੁਹਾਡਾ ਜਿਹੜਾ ਕਲੋਨੀ ਬਣੀ ਹੋਈ ਨੂੰ, ਮਕਾਨ ਬਣਿਆ ਹੋਇਆ?
ਉਹ ਛੱਬੀ ਸਤਾਈ ਸਾਲ ਹੋ ਗਏ ਜੀ।
ਛੱਬੀ ਸਤਾਈ ਸਾਲ ਹੋ ਗਏ।
ਇਹ ਕਦੋਂ ਬਣੀਆਂ ਆ ਕਲੋਨੀਆਂ, ਕਿਹਦੇ ਵੱਲੋਂ ਬਣਾਈਆਂ ਗਈਆਂ ਸੀਗੀਆਂ, ਕਿਹੜੀ ਸਕੀਮ ਸੀ?
ਇਹ ਜੀ ਜਿਹੜੇ ਬੇਘਰੇ ਆਏ ਸੀਗੇ ਜੀ, ਉਹਨੇ ਸਕੀਮ ਤਹਿਤ ਬਣੀਆਂ ਸੀਗੀਆਂ ਜੀ ਤੇ ਮੇਰੇ ਖਿਆਲ ਬਾਦਲ ਸਰਕਾਰ ਦੀ ਵੇਲੇ ਬਣੀਆਂ ਜੀ।
ਹੂੰ।
ਉਦੋਂ ਬਾਅਦ ਮੁਰੰਮਤ ਨਹੀਂ ਕਰਾਈ ਤੁਸੀਂ?
ਮੁਰੰਮਤ ਆਪ ਖੁਦ ਕਰਦੇ ਵੀ ਰਹੇ ਹਾਂ ਜੀ ਤੇ ਕਦੀ ਕਦੀ ਕੀਤੀ ਵੀ ਹੈ ਜੀ।
ਹੂੰ। ਹੂੰ। ਪ੍ਰਸ਼ਾਸਨ ਦੇ ਧਿਆਨ ਚ ਲੈਂਦਾ ਇਸ ਚੀਜ਼ ਨੂੰ ਲੈ ਕੇ?
ਪਹਿਲਾਂ ਲਿਆਂਦਾ ਹੋਇਆ ਸੀਗਾ ਜੀ, ਹੁਣ ਫਿਰ ਦੂਰੀ ਵਾਰ ਮੀਡੀਆ ਰਾਹੀਂ ਲੈ ਕੇ ਆਉਂਦੀ ਸਾਡੀ ਉਹ।
ਹੂੰ। ਹੂੰ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਜੀ ਵੀ ਸਹਾਇਤਾ ਦਿੱਤੀ ਜਾਵੇ, ਬੇਘਰ ਹੋ ਕੇ ਬਾਹਰ ਬੈਠੇ ਹੋਏ ਹਾਂ ਜੀ।
ਇਹ ਸਾਰੀਆਂ ਅ, ਘਰਾਂ ਦਾ ਇਹ ਅਜਿਹੇ ਹਾਲਾਤ ਆ ਜਾਂ?
ਹਾਂਜੀ ਹਾਂਜੀ, ਸਾਰੀਆਂ ਸੋਲਾਂ ਕਲੋਨੀਆਂ ਜੀ, ਸੋਲਾਂ ਦੇ ਇਹੀ ਹਾਲ ਹੈ ਜੀ।
ਅ, ਸਰਪੰਚ ਸਾਹਿਬ, ਅ, ਕੀ ਘਟਨਾ ਕੀ ਹੋਈ ਹੈਗੀ ਆ ਇੱਥੇ ਔਰ ਕਾਰਨ ਕੀ ਬਣਿਆ ਹੈਗਾ?
ਬਾਈ ਜੀ ਕੀ ਨਾ
ਪਹਿਲਾਂ ਇਹ ਧੰਨਵਾਦ ਜੀ ਤੁਹਾਡਾ ਚੈਨਲ ਵਾਲਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਇੱਥੇ ਜੀ ਕਾਰਨ ਇਹ ਹੈ ਜੀ, ਇਹ ਕਲੋਨੀਆਂ ਜੀ ਪਹਿਲਾਂ ਦੀਆਂ ਕੱਟੀਆਂ ਹੋਈਆਂ, ਇਹਨਾਂ ਦੀ ਛੱਤ ਰਾਤ ਡਿੱਗ ਪਈ ਹੈ ਜੀ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਸਹਾਇਤਾ ਦਿੱਤੀ ਜਾਵੇ ਬਸ।
ਇਹ ਬਣੀਆਂ ਕਦੋਂ ਸੀ ਕਲੋਨੀਆਂ, ਕਿਹੜੀ ਸਕੀਮ ਦੇ ਅਧੀਨ ਬਣੀਆਂ ਸੀਗੀਆਂ, ਕਿਹੜੀ ਸਰਕਾਰ ਦੇ ਵੱਲੋਂ ਬਣਾਈਆਂ ਗਈਆਂ ਸੀ?
ਇਹ ਜੀ ਛੱਬੀ ਸਾਲ ਹੋ ਗਏ, ਬਾਦਲ ਸਰਕਾਰ ਨੇ ਪੰਜ ਪੰਜ ਮਰਲੇ ਥਾਂ ਦਿੱਤੇ ਸੀ ਉਦੋਂ, ਉਹਨਾਂ ਦੇ ਵਿੱਚ ਕਲੋਨੀਆਂ ਬਣੀਆਂ ਸੀਗੀਆਂ ਜੀ। ਛੱਬੀ ਸਾਲ ਹੋ ਗਏ ਆ ਇਹਨਾਂ ਬਣੀਆਂ ਨੂੰ ਜੀ। ਹੁਣ ਕੁਦਰਤ ਦੇ ਕਹਿਰ ਦੇ ਹਿਸਾਬ ਨਾਲ ਇਹ ਡਿੱਗ ਚੁੱਕੀ ਹੈ ਜੀ।
ਕਿੰਨੇ ਅਹ, ਕਲੋਨੀਆਂ ਚੋਂ ਕਿੰਨੇ ਕ ਕਮਰਿਆਂ ਦੀ ਮਕਾਨਾਂ ਦੀ ਛੱਤ ਡਿੱਗੀ ਹੈ?
ਪ੍ਰਸ਼ਾਸਨ ਇਹ ਜੀ ਦੋ ਆ।
ਦੋ ਆ।
ਹਾਂਜੀ, ਦੋ ਆ ਜੀ।
ਪ੍ਰਸ਼ਾਸਨ ਨੂੰ ਪਹਿਲਾਂ ਮਿਲਿਆ?
ਪ੍ਰਸ਼ਾਸਨ ਕੋਲ ਗਏ ਸੀ, ਹੁਣ ਧਿਆਨ ਚ ਫਿਰ ਲਿਆ ਤੇ ਦੱਸਦੇ ਜੀ।
ਤੇ ਬਾਕੀ ਹਾਲਾਤ ਕਿਹੋ ਜਿਹੇ ਨੇ ਘ- ਘਰਾਂ ਦੇ ਦੂਜਿਆਂ ਦੇ ਜਿਹੜੇ ਨਾਲ?
ਦੂਜੇ ਘਰਾਂ ਦੇ ਜੀ ਹਾਲਤ ਸਾਰਿਆਂ ਦੇ ਗੰਭੀਰ ਹੀ ਆ ਜੀ।
ਹਾਂਜੀ।
ਇਹ ਨੁਕਸਾਨ ਅ, ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈਗਾ?
ਜਗਨਾਨੀ ਨੁਕਸਾਨ ਜੀ ਇਹਦਾ ਹੈਗਾ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਹੈਗਾ ਜੀ। ਹੂੰ, ਪੇਟੀਆਂ ਪੋਟੀਆਂ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਜੀ, ਇਹਦੀ ਕੋਈ ਛੱਤ ਪਾਉਣ ਤੇ ਕੋਈ ਇਹਨੂੰ ਸਹਾਇਤਾ ਦਿੱਤੀ ਜਾਵੇ।
ਮੇਰਾ ਨਾਮ ਜਸਵਿੰਦਰ ਸਿੰਘ, ਗ੍ਰਾਮ ਪੰਚਾਇਤ ਪਿੰਡ ਵੰਗਲ ਤੇ ਨਗਰ ਨਿਵਾਸੀ ਪਿੰਡ ਵੰਗਲ।
ਤੇ ਕਦੋਂ ਹੋਈ ਇਹ ਘਟਨਾ, ਕੀ ਹੋਇਆ?
ਇਹ ਰਾਤ ਹੀ ਦੋ ਵਜੇ ਦੇ ਕਰੀਬ ਸਾਡੇ ਪਿੰਡ ਸਰਕਾਰੀ ਜਗ੍ਹਾ 'ਚ ਪੰਜ ਪੰਜ ਮਰਲਿਆਂ 'ਚ ਪਲਾਂਟ ਕਰਕੇ ਕਲੋਨੀਆਂ ਬਣੀਆਂ ਸੀਗੀਆਂ। ਉਹ ਕੁਦਰਤ ਦਾ ਕਹਿਰ ਕਰਕੇ, ਬਾਰਿਸ਼ ਜ਼ਿਆਦਾ ਹੋਣ ਕਰਕੇ ਰਾਤ ਦੋ ਕਲੋਨੀ ਵਿੱਚੋਂ ਛੱਤ ਡਿੱਗ ਪਈ ਉਹਨਾਂ ਦੀ। ਇਹ ਕਿਉਂਕਿ ਬਣੀਆਂ ਨੂੰ ਛੱਬੀ ਸਤਾਈ ਸਾਲ ਹੋ ਗਏ ਤਕਰੀਬਨ, ਤੇ ਉਹ ਤੋਂ ਬਾਅਦ ਇਹ ਰਿਪੇਅਰ ਆਪ ਕਰਦੇ ਰਹੇ, ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ ਇਹਨਾਂ ਨੂੰ, ਕਿਉਂਕਿ ਐ ਜਾਨੀ ਨੁਕਸਾਨ, ਮਾਲੀ ਨੁਕਸਾਨ ਜਿੰਨਾ ਹੋਇਆ, ਇਹਦਾ ਕੋਈ ਮੁਆਵਜ਼ਾ ਬਣਦਾ ਇਹਨੂੰ ਦਿੱਤਾ ਜਾਵੇ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ, ਪਹਿਲਾਂ ਵੀ ਕਰ ਚੁੱਕੇ ਹਾਂ, ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ, ਤੇ ਹੁਣ ਵੀ ਅਸੀਂ ਕਰਾਂਗੇ ਤੇ ਇਹਨੂੰ ਬਣਦਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਕੰਮ ਕੀ ਕਰਦੇ ਨੇ ਸਾਰੇ ਘਰ ਜਿਹੜੇ ਇੱਥੇ ਰਹਿੰਦੇ?
ਇਹ ਐਂ ਲੇਬਰ ਦਾ ਕੰਮ ਹੀ ਕਰਦੇ ਜੀ ਸਾਰੇ।
ਪਿੰਡ ਦੇ ਹੀ ਲੋਕ ਨੇ ਜਾਂ ਪ੍ਰਵਾਸੀ?
ਹਾਂ ਹਾਂ, ਨਹੀਂ ਨਹੀਂ, ਪਿੰਡ ਦੇ ਜੱਦੀ ਸਾਡੇ ਬਹੁਤ ਪੁਰਾਣੇ ਰਹਿੰਦੇ, ਇਹਨਾਂ ਨੂੰ ਵੀ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਤੇ ਇੱਥੇ ਰਹਿੰਦੇ ਰਿਹਾਇਸ਼ ਚ ਆਪਦੇ ਸਾਰੇ।
ਛੱਤ ਡਿੱਗੀ, ਕੋਈ ਅਧਿਕਾਰੀ ਆਇਆ ਹੁਣ ਤੱਕ ਸਾਰ ਲਈ ਹੈ?
ਨਹੀਂ, ਹੁਣ ਤੱਕ ਕੋਈ ਅਧਿਕਾਰੀ ਨਾ, ਤੁਹਾਡੇ ਮੀਡੀਆ ਤੋਂ ਬਿਨਾਂ ਕੋਈ ਵੀ ਇੱਥੇ ਨਹੀਂ ਆਇਆ ਅਜੇ ਤੱਕ।